ਨਾਨਕ ਹੋਸੀ ਵੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ, ਸਾਡੇ ਇੱਕ ਸੱਦੇ ਤੇ ਜਿਹੜੀ ਸੰਗਤ ਪਹੁੰਚੀ ਏ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਆਪਾਂ ਰੋਜ਼ ਅਰਦਾਸ ਕਰਨੇ ਆ, ਨਾਨਕ ਨਾਮ ਤੇਰੇ ਭਾਣੇ ਕਈ ਵਾਰੀ ਅਰਦਾਸ ਸਿਰਫ ਬੋਲ ਬਣ ਕੇ ਰਹਿ ਜਾਂਦੀ ਏ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਜਿਹੜੀ ਸੰਗਤ ਪਹੁੰਚੀ ਏ ਉਹ ਵਾਕਿਆ ਹੀ ਸਰਬੱਤ ਦਾ ਭਲਾ ਮੰਗਣ ਵਾਲੀ ਏ। ਸਰਬੱਤ ਦਾ ਭਲਾ ਕਹਿਣਾ ਤੇ ਉਹਨੂੰ ਮੰਨਣਾ ਬੜੀਆਂ ਵੱਡੀਆਂ ਗੱਲਾਂ ਨੇ। ਜਿਹੜੀ ਅੱਜ ਸਮਾਂ ਕੱਢ ਕੇ ਸੰਗਤ ਆਈ ਏ ਸਰਬੱਤ ਦੇ ਭਲੇ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਸਾਡੀ ਸੰਗਤ ਉਧਰ ਵੀ ਬੈਠੀ, ਬਿਲਕੁਲ ਕਿਸ਼ਤੀ ਪਹਿਲਾਂ ਆ ਗਈ ਸੀ, ਸਾਰੇ ਬੈਠੇ ਨੇ ਸਾਹਮਣੇ।
ਵੇਖੋ ਸਾਹਮਣੇ ਸੰਗਤ ਵੇਖੋ, ਬਾਣੀ ਦਾ ਉਹਨਾਂ ਨੇ ਆਨੰਦ ਲਿਆ। ਸਾਹਮਣੇ ਸੰਗਤ ਬੈਠੀ, ਸਾਹਮਣੇ ਬੈਠੀ ਏ। ਸਿੱਖ ਕੋਲ ਤਾਂ ਇੱਕ ਬਾਣੀ ਏ, ਧੁਰ ਕੀ ਬਾਣੀ ਆਈ
ਤਿਨ ਸਗਲੀ ਚਿੰਤ
ਹੋਰ ਸਾਡੇ ਕੋਲ ਇੱਕ ਓਟ ਆਸਰਾ ਜੋ ਇਹ ਸਤਿਗੁਰ ਦਾ, ਸਤਿਗੁਰ ਦੀ ਬਾਣੀ ਦਾ। ਅੱਜ ਤੱਕ ਜੋ ਵੀ ਸਤਿਗੁਰ ਨੇ ਅਰਦਾਸ ਕੀਤੀ ਏ, ਸਤਿਗੁਰ ਨੇ ਅਰਦਾਸ ਦੀ ਸੇਵਾ ਲਈ ਹੈ, ਅੱਜ ਤੱਕ ਕਦੇ ਸਤਿਗੁਰ ਨੇ ਕਿਸੇ ਨੂੰ ਵੀ ਨਿਰਾਸ਼ ਨਹੀਂ ਮੋੜਿਆ। ਜਦੋਂ ਕਿਸੇ ਨੂੰ ਵੀ ਕੋਈ ਵਿਪਤਾ ਬਣੇ, ਜਪਜੀ ਸਾਹਿਬ ਦਾ ਪਾਠ ਕਰਕੇ ਦੇਗ ਬਣਾ ਕੇ ਭੋਗ ਲਾ ਕੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰੋ, ਸਤਿਗੁਰ ਕਦੇ ਖਾਲੀ ਨਹੀਂ ਮੋੜਦਾ। ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਹੋਵੇ, ਸਤਿਗੁਰੂ ਹੀ ਹੈ ਜਿਹੜਾ ਅੰਤ ਵੇਲੇ ਸਹਾਈ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਆਈ ਹੋਈ ਸੰਗਤ ਦਾ। ਮੈਂ ਇੱਕ ਵਾਰੀ ਇੱਕ ਮਿੰਟ ਵਾਸਤੇ ਪ੍ਰਧਾਨ ਜੀ ਨੂੰ ਕਹਾਂਗਾ, ਦਲੇਰ ਸਿੰਘ ਜੀ ਨੂੰ, ਕਾਕਾ ਸਡਾਣਾ ਜੀ ਨੂੰ ਸੰਗਤ ਦੇ ਦਰਸ਼ਨ ਕਰਨਗੇ। ਆਜੋ ਵਾਹਿਗੁਰੂ ਜੀ। ਸਾਡੇ ਨਾਲ ਸਾਰੇ ਲਗਭਗ ਗੁਰਦੁਆਰਾ ਸਾਹਿਬ ਤੋਂ ਸੰਗਤ ਪਹੁੰਚੀ ਹੈ। ਇਹ ਆਪਣੇ ਬਾਬਾ ਬਚਿੱਤਰ ਸਿੰਘ ਜੀ ਗੁਰਦੁਆਰਾ ਸਾਹਿਬ ਤੋਂ, ਰਾਮਗੜ੍ਹੀਆ ਗੁਰਦੁਆਰਾ ਸਾਹਿਬ ਤੋਂ।
ਦੋ ਜਹਾਨ ਦੇ ਵਾਲੀ, ਹਲਤ ਪਲਤ ਦੇ ਰਾਖੇ, ਸਰਬ ਕਲਾ ਸਮਰੱਥ, ਚਵਰ ਤਖਤ ਦੇ ਮਾਲਕ, ਸੱਚੀ ਸਰਕਾਰ, ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਹਾਜ਼ਰ ਨਾਜ਼ਰ ਨੇ, ਉਹਨਾਂ ਦਾ ਭਾਈ ਧਿਆਨ ਧਰ ਕੇ ਸਾਰੀ ਸੰਗਤ ਰਸਨਾ ਪਵਿੱਤਰ ਕਰਦੇ ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ।
ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮੈਂ ਤੋ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਅਰਦਾਸ। ਤਿਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕਉ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ।